ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਅਸਾੜ ਤਪੰਦਾ ਤਿਸ ਲਗੈ, ਹਰ ਨਾਹੋ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੁਇ ਭਏ ਵਿਗੁਚੀਐ, ਗਲ ਪਈਅਸ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆਸ। ਰੈਨ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ, ਜੁੜ ਰਹੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਮਹਾਰਾਜ ਜੀ ਨੇ ਮਿਹਰ ਕਿਰਪਾ ਦਇਆ ਕੀਤੀ ਹੈ। ਅੱਜ ਹਾੜ ਦੇ ਮਹੀਨੇ ਦੀ ਆਰੰਭਤਾ ਹੋਈ ਹੈ।
ਸੋ ਇਸ ਸੰਬੰਧ ਵਿੱਚ ਅਸੀਂ ਹਾਜ਼ਰੀਆਂ ਭਰ ਰਹੇ ਹਾਂ, ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਹਾਂ ਔਰ ਗੁਰੂ ਤੋਂ ਆਪਾਂ ਅਸੀਸ ਬਖਸ਼ਿਸ਼ ਪ੍ਰਾਪਤ ਕਰਕੇ ਆਪਣਾ ਜੀਵਨ, ਆਪਣੇ ਸਵਾਸ ਸਫਲ ਕਰ ਰਹੇ ਹਾਂ। ਸੋ ਗੁਰੂ ਸਾਹਿਬ ਮਿਹਰ ਕਰਨ, ਦਇਆ ਕਰਨ, ਸਾਡੇ ਸਵਾਸ, ਸਾਡਾ ਜੀਵਨ, ਸਾਡਾ ਤਨ ਮਨ ਧਨ ਲੇਖੇ ਲਾਉਣ, ਪ੍ਰਵਾਨ ਕਰਨ। ਸੋ ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਆਓ, ਜੋ ਇਸ ਮਹੀਨੇ ਦੀ ਆਰੰਭਤਾ ਹੋਈ ਹੈ, ਉਸ ਦੇ ਪਾਠ ਦੀ ਵਿਚਾਰ ਗੁਰਬਾਣੀ ਮੁਤਾਬਕ ਗੁਰਮਤਿ ਅਨੁਸਾਰ ਆਪਾਂ ਗੁਰੂ ਤੋਂ ਪ੍ਰਾਪਤ ਕਰਦੇ ਹਾਂ। ਮਹਾਰਾਜ ਫਰਮਾਨ ਕਰਦੇ ਹਨ ਰਾਗ ਮਾਝ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 133 ਦੇ ਉੱਪਰ, ਅਸਾੜ ਤਪੰਦਾ ਤਿਸ ਲਗੇ ਹਰ ਨਾਹੋ ਨਾ ਜਿੰਨਾ ਪਾਸ। ਹਾੜ ਦਾ ਮਹੀਨਾ ਜਿਹੜਾ ਹੈ, ਉਹ ਅਕਸਰ ਆਪ ਜੀ ਨੂੰ ਪਤਾ ਹੈ, ਸਾਨੂੰ ਸਭ ਨੂੰ ਪਤਾ ਹੈ ਵੀ ਅੱਤ ਦੀ ਗਰਮੀ ਦਾ ਮਹੀਨਾ ਜਿਹੜਾ ਹੈ, ਤਪਦਾ ਪ੍ਰਤੀਤ ਮੰਨਿਆ ਜਾਂਦਾ ਹੈ। ਬਹੁਤ ਹੀ ਗਰਮੀ ਵਾਲਾ, ਤਪਸ਼ ਵਾਲਾ ਮਹੀਨਾ ਇਸ ਨੂੰ ਮੰਨਿਆ ਜਾਂਦਾ ਹੈ। ਤੇ ਗੁਰੂ ਸਾਹਿਬ ਜੀ ਸਾਨੂੰ ਦੱਸ ਰਹੇ ਨੇ, ਫਰਮਾਨ ਕਰਦੇ ਹਨ ਵੀ ਇਹ ਮਹੀਨਾ ਕਿਹਨਾਂ ਨੂੰ ਮਤਲਬ ਤਪਾਉਂਦਾ ਜਾਂ ਤਪਸ਼ ਦਿੰਦਾ। ਦੇਖੋ, ਜੇ ਅਸੀਂ ਮੌਸਮ ਦੀ ਗੱਲ ਕਰੀਏ, ਭਾਵੇਂ ਕੋਈ ਨਾਮ ਜਪਦਾ ਚਾਹੇ ਨਹੀਂ ਜਪਦਾ, ਦੋਵਾਂ ਨੂੰ ਹੀ ਠੰਡਕ ਚਾਹੀਦੀ ਹੈ। ਜੋ ਅਸੀਂ ਸ਼ਬਦ ਪੜ੍ਹਿਆ, ਇਹਦਾ ਭਾਵ ਅਰਥ ਬਹੁਤ ਡੂੰਘਾ ਹੈ। ਪੜ੍ਹਨ ਨੂੰ ਇੱਦਾਂ ਸਾਨੂੰ ਲੱਗਦਾ ਵੀ ਜਿਹੜੇ ਨਾਮ ਜਪਦੇ ਨੇ ਉਹਨੂੰ ਤਪਸ਼ ਨਹੀਂ ਲੱਗਦੀ, ਜਿਹੜੇ ਨਹੀਂ ਜਪਦੇ ਉਹਨਾਂ ਨੂੰ ਗਰਮੀ ਤਪਸ਼ ਲੱਗਦੀ ਹੈ। ਸਾਨੂੰ ਇਹਦਾ ਅਰਥ ਇੱਦਾਂ ਸੁਣਨ ਨੂੰ ਮਿਲਦਾ। ਪਰ ਭਾਵੇਂ ਕੋਈ ਰੱਬ ਦਾ ਨਾਮ ਜਪਦਾ, ਭਾਵੇਂ ਕੋਈ ਨਹੀਂ ਜਪਦਾ, ਗਰਮੀ ਤੇ ਉਹਨਾਂ ਦੋਨਾਂ ਨੂੰ ਲੱਗਦੀ ਹੈ। ਏਅਰ ਕੰਡੀਸ਼ਨ ਦੇ ਵਿੱਚ ਤੇ ਦੋਵੇਂ ਹੀ ਬਹਿੰਦੇ ਨੇ, ਚਾਹੇ ਨਾਮ ਜਪਣ ਵਾਲਾ ਵੀ ਚਾਹੇ ਨਹੀਂ ਜਪਣ ਵਾਲਾ। ਪਰ ਇੱਥੇ ਕਿਹੜੀ ਗੱਲ ਕੀਤੀ ਹੈ ਵੀ ਕਿਹੜੀ ਗਰਮੀ, ਕਿਹੜੀ ਤਪਸ਼, ਕਿਹੜੀ ਤਪਸ਼ ਦੀ ਗੱਲ ਕੀਤੀ ਹੈ? ਚਲੋ ਬਾਹਰਲੀ ਉਦਾਹਰਨ ਤੇ ਮਹਾਰਾਜ ਜੀ ਨੇ ਸਾਨੂੰ ਦਿੱਤੀ ਹੈ, ਪਰ ਜੋ ਭਾਵ ਅਰਥ ਹੈ ਉਹ ਗੁਰਮਤਿ ਅਨੁਸਾਰ ਸਾਨੂੰ ਕੁਝ ਹੋਰ ਪ੍ਰਾਪਤ ਹੋਣਾ, ਉਹ ਅੰਦਰਲੀ ਗੱਲ ਹੈ। ਇਹ ਹਾੜ ਦੇ ਮਹੀਨੇ ਦੀ ਬਾਹਰਲੀ ਉਦਾਹਰਨ ਇੰਜ ਕਰਕੇ ਦਿੱਤੀ ਹੈ ਵੀ ਜਿਵੇਂ ਕਿਹਾ ਵੀ ਜਿਵੇਂ ਬਾਹਰਲੀ ਤਪਸ਼ ਮਨੁੱਖ ਨੂੰ ਪ੍ਰਭਾਵਿਤ ਕਰਦੀ ਹੈ, ਸੇਕ ਦਿੰਦੀ ਹੈ, ਅਲਰਜੀ ਕਰਦੀ ਹੈ ਔਰ ਸਰੀਰ ਨੂੰ ਤੰਗ ਕਰਦੀ ਹੈ, ਜਿਵੇਂ ਜਿਵੇਂ ਉਸੇ ਤਰ੍ਹਾਂ ਹੀ ਮਨੁੱਖ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਕਲਪਨਾ, ਦਵੈਸ਼, ਚੁਗਲੀ, ਨਿੰਦਿਆ, ਝੂਠ, ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਇਹਨੂੰ ਵੀ ਬਾਣੀ ਵਿੱਚ ਤਪਸ਼ ਗਿਣਿਆ ਗਿਆ, ਇਸ ਨੂੰ ਵੀ ਗਰਮੀ ਗਿਣਿਆ ਗਿਆ, ਇਸ ਨੂੰ ਵੀ ਸੇਕ ਗਿਣਿਆ ਗਿਆ। ਕਲ ਤਾਤੀ ਠੰਡਾ ਹਰ ਨਾਉ, ਕਲਯੁਗ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਉਹ ਸੇਕ ਵਾਲੀਆਂ ਨੇ, ਤਪਸ਼ ਵਾਲੀਆਂ ਨੇ। ਸੋ ਇਸ ਕਰਕੇ ਜੋ ਅੱਜ ਮਹੀਨੇ ਦੀ ਆਰੰਭਤਾ ਹੋਈ ਹੈ, ਇਹਦੇ ਵਿੱਚ ਵੀ ਅਸੀਂ ਉਸੇ ਤਰ੍ਹਾਂ ਆਨੰਦ ਤੇ ਸ਼ਾਂਤ ਵਿੱਚ ਰਹਿਣਾ ਜਿਵੇਂ ਪਹਿਲਾਂ ਰਹੇ ਹਾਂ ਪਿਛਲੇ ਮਹੀਨੇ ਜੇਠ ਦੇ ਮਹੀਨੇ ਦੇ ਵਿੱਚ। ਇਸੇ ਤਰ੍ਹਾਂ ਸ਼ਾਂਤ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ, ਮਹਾਰਾਜ ਜੀ ਕਹਿੰਦੇ ਆ ਵੀ ਉਹਨੂੰ ਕੀ ਕਰਨਾ ਪਏਗਾ? ਇਹ ਜਿਹੜੀ ਹੈ ਫਿਰ ਅੰਦਰੋਂ ਜਿਹੜੀ ਹੈ ਪੰਜਾਂ ਦੀ ਜਾਂ ਵਿਕਾਰਾਂ ਦੀ ਤਪਸ਼ ਜਿਹੜੀ ਹੈ, ਉਹਨਾਂ ਨੂੰ ਨਹੀਂ ਪ੍ਰਤੀਤ ਹੁੰਦੀ, ਨਹੀਂ ਲੱਗਦੀ, ਜਿਨ੍ਹਾਂ ਦੇ ਕੋਲ ਪਰਮਾਤਮਾ ਦਾ ਨਾਮ ਹੈ, ਜਿਨ੍ਹਾਂ ਦੇ ਕੋਲ ਸੇਵਾ ਸਿਮਰਨ ਭਜਨ ਹੈ। ਸੋ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਇਹ ਗਰਮੀ, ਇਹ ਤਪਸ਼ ਜਿਹੜੀ ਹੈ ਪ੍ਰਭਾਵਿਤ ਨਹੀਂ ਕਰਦੀ, ਪਰੇਸ਼ਾਨ ਨਹੀਂ ਕਰਦੀ, ਤੰਗ ਨਹੀਂ ਕਰਦੀ, ਜਿਨ੍ਹਾਂ ਦੇ ਕੋਲ ਪਰਮਾਤਮਾ ਦਾ ਨਾਮ ਹੈ। ਸ਼ਾਂਤ ਪਾਈ ਗੁਰ ਸਤਿਗੁਰ ਪੂਰੈ, ਸੁਖ ਉਪਜੇ ਵਾਜੇ ਅਨਹਦ ਤੂਰੈ। ਸੋ ਪਰਮਾਤਮਾ ਦਾ ਨਾਮ ਬੜਾ ਠੰਡਾ ਹੈ, ਬੜਾ ਸ਼ਾਂਤ ਕਰਨ ਵਾਲਾ। ਸੋ ਇਸ ਮਹੀਨੇ ਦੇ ਵਿੱਚ ਵੀ ਆਪਾਂ ਪਿਛਲੇ ਮਹੀਨੇ ਦੀ ਤਰ੍ਹਾਂ ਉਸ ਪਰਮਾਤਮਾ ਦੇ ਨਾਲ ਜੁੜੇ ਰਹਿਣਾ ਔਰ ਵਿਕਾਰਾਂ ਦੀ ਤਪਸ਼ ਤੋਂ ਅਸੀਂ ਬਚੇ ਰਹਾਂਗੇ। ਸੋ ਇਸ ਕਰਕੇ ਜਿਹੜਾ ਨਹੀਂ ਉਸ ਨੂੰ ਮਿਲਦਾ, ਜਿਹੜਾ ਨਹੀਂ ਉਸ ਦੇ ਦਰਸ਼ਨ ਕਰਦਾ, ਜਿਹੜਾ ਨਹੀਂ ਨਾਮ ਨੂੰ ਜਪਦਾ ਜਾਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਉਹਦੇ ਲਈ ਇਹ ਸਾਰੀਆਂ ਚੀਜ਼ਾਂ ਹਨ। ਜਿਹੜਾ ਜੁੜਿਆ ਹੋਇਆ ਉਹ ਹਮੇਸ਼ਾ ਹੀ ਸ਼ਾਂਤ ਰਹਿੰਦਾ ਤੇ ਠੰਡਾ ਰਹਿੰਦਾ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਸੋ ਮਹਾਰਾਜ ਅਗਲੀ ਪੰਕਤੀ ਵਿੱਚ ਬਹੁਤ ਹੀ ਪਿਆਰੀ ਵਿਚਾਰ ਦੇ ਰਹੇ ਨੇ ਵੀ ਇਸ ਸੰਸਾਰ ਦੇ ਵਿੱਚ ਜਿਹੜੇ ਜਗ ਜੀਵਨ, ਮਤਲਬ ਜਗਤ ਦਾ ਸਹਾਰਾ, ਜਗਤ ਦਾ ਦਾਤਾ ਪ੍ਰਭੂ ਪਰਮਾਤਮਾ, ਉਸ ਨੂੰ ਛੱਡ ਕੇ ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ, ਜਿਹੜੇ ਕੇਵਲ ਬੰਦਿਆਂ ਦੀਆਂ ਆਸਾਂ ਲਾ ਕੇ ਬੈਠੇ ਹਨ, ਉਹਨਾਂ ਦੀ ਗੱਲ ਕੀਤੀ ਹੈ। ਬੜਾ ਸਾਫ਼-ਸਾਫ਼ ਲਿਖਿਆ ਹੈ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ। ਜਿਹੜਾ ਇਨਸਾਨਾਂ ਜਾਂ ਬੰਦਿਆਂ ਤੋਂ ਆਸਾਂ ਲਾਏ ਰੱਖਦਾ ਹੈ, ਉਹ ਇੱਕ ਦਿਨ ਨਿਰਾਸ਼ ਹੋਵੇਗਾ ਅਵਸ਼, ਇੱਕ ਦਿਨ ਉਹ ਅਵਸ਼ ਨਿਰਾਸ਼ ਹੋਏਗਾ।
ਕਿਉਂਕਿ ਜ਼ਰੂਰੀ ਨਹੀਂ ਹੈ ਵੀ ਜਿਸ ਤੋਂ ਅਸੀਂ ਆਸ ਰੱਖੀ ਹੋਵੇ, ਉਹ ਸਾਡੀ ਆਸ ਪੂਰੀ ਕਰੇ। ਚਾਹੇ ਕੋਈ ਵੀ ਦੁਨੀਆ ਦਾ ਇਨਸਾਨ, ਚਾਹੇ ਸਾਡਾ ਪਰਿਵਾਰਕ ਕੋਈ ਇਨਸਾਨ ਹੈ, ਚਾਹੇ ਕੋਈ ਮਿੱਤਰ ਹੈ, ਕੋਈ ਬਾਹਰੋਂ ਹੈ, ਸੰਬੰਧ ਹੈ ਕਿਸੇ ਵੀ ਤਰ੍ਹਾਂ ਦਾ ਕਿਸੇ ਦੇ ਨਾਲ ਸਮਾਜ ਵਿੱਚ, ਜ਼ਰੂਰੀ ਨਹੀਂ ਵੀ ਜਿਹੜੀ ਅਸੀਂ ਉਹਦੇ ਤੋਂ ਆਸ ਰੱਖਦੇ ਹਾਂ ਵੀ ਉਹ ਸਾਡੀ ਆਸ ਨੂੰ ਪੂਰੀ ਕਰੇਗਾ। ਪਤਾ ਨਹੀਂ ਕਦੋਂ ਕਿਵੇਂ ਦਾ ਸਮਾਂ ਬਣਨਾ। ਇਸ ਕਰਕੇ ਮਹਾਰਾਜ ਜੀ ਨੇ ਬਾਣੀ ਵਿੱਚ ਇੱਕ ਹੋਰ ਪੰਕਤੀ ਲਿਖੀ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਸਾਨੂੰ ਆਸ ਹੈ। ਦੇਖੋ, ਬੜੀ ਪਿਆਰੀ ਇੱਕ ਵਿਚਾਰ ਮੇਰੇ ਆ ਰਹੀ ਹੈ। ਜਿੱਦਣ ਜੰਮੇ ਸੀ, ਸਾਨੂੰ ਨਹੀਂ ਪਤਾ ਵੀ ਕਿਹਨੇ ਵਧਾਈਆਂ ਦਿੱਤੀਆਂ। ਧਿਆਨ ਦੇਣਾ, ਜਿਸ ਦਿਨ ਧਰਤੀ ਤੇ ਆਏ ਸੀ, ਭਾਵੇਂ 1000 ਬੰਦਾ ਸਾਡੇ ਘਰ ਆਇਆ, ਸਾਨੂੰ ਕੀ ਪਤਾ? ਸਾਡੇ ਟੱਬਰ ਨੂੰ ਦਿੱਤੀਆਂ ਹੋਣਗੀਆਂ, ਫੀਲਿੰਗ ਉਹਨਾਂ ਨੂੰ ਆਈ ਹੋਏਗੀ, ਸਾਨੂੰ ਥੋੜ੍ਹਾ ਹੈ। ਜਿੱਦਣ ਮਰ ਜਾਣਾ ਨਾ, ਉਦਣ ਪਤਾ ਲੱਗਣਾ ਕਿਹੜਾ ਅਫਸੋਸ ਕਰ ਗਿਆ ਜਾਂ ਨਹੀਂ। ਬੜੀ ਪਿਆਰੀ ਗੱਲ ਹੈ। ਮਾਨਸ ਸੰਧੀ ਆਸ, ਜਿਸ ਦਿਨ ਜੰਮੇ ਸੀ, ਉਦਣ ਵੀ ਸਾਨੂੰ ਪਤਾ ਹੀ ਨਹੀਂ ਵੀ ਕਿਹੜੇ ਚਾਚੇ ਤਾਏ ਨਾਰਾਜ਼ ਸੀ ਜਾਂ ਬੋਲਦੇ ਸੀ ਜਾਂ ਕੋਈ ਆਏ ਸੀ ਜਾਂ ਨਹੀਂ ਆਇਆ ਸੀ, 1000 ਆਇਆ ਸੀ, 100 ਆਇਆ ਸੀ, ਕੀ ਵੰਡਿਆ ਸੀ, ਸਾਨੂੰ ਨਹੀਂ ਪਤਾ। ਸਾਡੀ ਤੇ ਉਦੋਂ ਲਿਵ ਉਹਦੇ ਨਾਲ ਲੱਗੀ ਸੀ ਤੇ ਹੌਲੀ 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 ਟੁੱਟਦੀ ਟੁੱਟਦੀ ਪਿੱਛੇ ਨੂੰ ਜਾ ਰਹੀ ਸੀ। ਤੇ ਜਦੋਂ ਅਸੀਂ ਇਸ ਸੰਸਾਰ ਤੋਂ ਚਲੇ ਜਾਣਾ, ਸਾਨੂੰ ਕੋਈ ਪਤਾ ਨਹੀਂ 1000 ਦਾ ਇਕੱਠ ਹੋਵੇਗਾ, 100 ਦਾ ਹੋਵੇਗਾ, ਕਿ ਪਤਾ ਨਹੀਂ ਕਿੱਥੇ ਚਲੇ ਜਾਣਾ। ਗੁਸਤਾਖੀ ਮਾਫ, ਪਤਾ ਨਹੀਂ ਅੰਤ ਕਿਸੇ ਦਾ ਕੈਸਾ, ਕਿਸੇ ਦਾ ਕੋਈ ਪਤਾ ਨਹੀਂ। ਇਸ ਕਰਕੇ ਕਾਹਦਾ ਫਿਰ ਮਹਾਰਾਜ ਜੀ ਕਹਿੰਦੇ ਇਸ ਸੰਸਾਰ ਤੇ ਆਸ। ਇਹੀ ਗੱਲ ਹੈ ਨਾ ਵੀ ਅਸੀਂ ਕਹਿੰਦੇ ਵੀ ਖੁਸ਼ੀ ਵਿੱਚ ਖੁਸ਼ੀ ਲੋਕ ਵਧਾਉਣ, ਆਮ ਆਪਾਂ ਕਹੀਦਾ, ਦੁੱਖ ਵਿੱਚ ਆ ਕੇ ਦੁੱਖ ਵੰਡਾਉਣ। ਤੇ ਜਿੱਦਣ ਜੰਮਣ ਤੋਂ ਬਾਅਦ ਖੁਸ਼ੀ ਕਿਹੜੀ ਹੋ ਸਕਦੀ? ਉਦਣ ਨਹੀਂ ਕੋਈ ਸ਼ੇਅਰ ਕੀਤਾ ਸਾਡੇ ਨਾਲ ਕਿਸੇ ਨੇ। ਜਿਸ ਦਿਨ ਚਲੇ ਜਾਣਾ, ਉਦਣ ਸਾਡੇ ਨਾਲ ਹਮਦਰਦੀ ਨਹੀਂ। ਹਾਂ, ਜਿਹੜੇ ਸਾਡੇ ਚਾਰੇ ਪਾਸੇ ਬੈਠੇ ਹੋਣਗੇ, ਉਹਨਾਂ ਦੇ ਨਾਲ ਹਮਦਰਦੀ ਦੇ ਬੋਲਦੇ ਬੋਲ ਲੈਣਗੇ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਕਿਹੜੇ ਜੱਗ ਦੀ ਗੱਲ ਕਰਦਾ? ਇਸ ਜਗਤ ਦੇ ਪਿਤਾ ਨੂੰ ਛੱਡ ਕੇ ਤੇ ਮਹਾਰਾਜ ਜੀ ਕਹਿੰਦੇ ਛੱਡ ਪਰਾਂ, ਸੰਸਾਰ ਦੇ ਵਿੱਚੋਂ ਆਸਾਂ ਛੱਡ ਦੇ ਵੀ ਆਹ ਚੀਜ਼ ਮੈਂ ਉਹਦੇ ਕੋਲੋਂ ਲਵਾਂਗਾ, ਆਹ ਚੀਜ਼ ਪ੍ਰਾਪਤ ਕਰਾਂਗਾ, ਉਹਦੇ ਕੋਲੋਂ ਮੈਂ ਸਤਿਕਾਰ ਪ੍ਰਾਪਤ ਕਰਾਂਗਾ, ਉਹਦੇ ਕੋਲੋਂ ਮਾਲ ਪ੍ਰਾਪਤ ਕਰਾਂਗਾ, ਉਹਦੇ ਕੋਲੋਂ ਪੈਸਾ ਪ੍ਰਾਪਤ ਕਰਾਂਗਾ। ਇਹ ਚੀਜ਼ਾਂ ਸਾਰੀਆਂ, ਇਹ ਮਹਾਰਾਜ ਜੀ ਕਹਿੰਦੇ ਸਾਰੀਆਂ ਮਿੱਟੀ ਨੇ। ਬੜੀ ਪਿਆਰੀ ਪੰਕਤੀ ਹੈ ਇੱਕ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ। ਜਿਹੜਾ ਇਨਸਾਨ ਕੰਚਨ ਨੂੰ ਵੀ ਮਿੱਟੀ ਜਾਣ ਕੇ ਇਸ ਸੰਸਾਰ ਤੇ ਚੱਲਦਾ ਹੈ ਤੇ ਸਤਿ ਸੰਗਤ ਜੀ, ਉਹੀ ਇਸ ਸੰਸਾਰ ਤੇ ਜਿੱਤ ਸਕਦਾ ਹੈ।
ਨਹੀਂ ਤੇ ਸੰਸਾਰ ਤੇ ਆਸ ਰੱਖ ਕੇ ਜਦੋਂ ਆਸ ਪੂਰੀ ਨਾ ਕੀਤੀ ਜਾਏ ਜਾਂ ਨਾ ਹੋਵੇ ਕਿਸੇ ਕੋਲੋਂ ਵੀ, ਤੇ ਫਿਰ ਮਨੁੱਖ ਨੂੰ ਉਦਾਸੀ ਹੁੰਦੀ ਹੈ, ਨਾਰਾਜ਼ਗੀ ਹੁੰਦੀ ਹੈ। ਤੇ ਇਸ ਕਰਕੇ ਮਹਾਰਾਜ ਜੀ ਕਹਿੰਦੇ ਵੀ ਉਸ ਜੀਵਨ ਦਾਤੇ ਨੂੰ ਛੱਡਣਾ ਨਹੀਂ। ਸਭੇ ਇੱਛਾ ਪੂਰੀਆਂ, ਬਾਣੀ ਵਿੱਚ ਲਿਖਿਆ, ਸਾਰੀਆਂ ਇੱਛਾ ਨੂੰ ਉਹ ਪਰਮਾਤਮਾ ਹੀ ਪੂਰੀਆਂ ਕਰੇਗਾ। ਇਸ ਕਰਕੇ ਤੂੰ ਠੀਕ ਹੈ, ਇਸ ਸੰਸਾਰ ਦੇ ਵਿੱਚ ਅਸੀਂ ਵਿਚਰਦੇ ਹਾਂ, ਇੱਕ ਦੂਜੇ ਨੂੰ ਹਮਦਰਦੀ ਦਿੰਦੇ ਹਾਂ, ਹਮਦਰਦ ਬਣਦੇ ਹਾਂ। ਇਹਦਾ ਮਤਲਬ ਇਹ ਵੀ ਨਹੀਂ ਵੀ ਅਸੀਂ ਇੱਕ ਦੂਜੇ ਨੂੰ ਹਮਦਰਦੀ ਨਹੀਂ ਦੇਣੀ, ਕਿਸੇ ਦੇ ਦੁੱਖ ਸੁੱਖ ਵਿੱਚ ਸ਼ਰੀਕ ਨਹੀਂ ਹੋਣਾ। ਪਰ ਜਿਹੜੀ ਲਾਸਟ ਗੱਲ ਕਹੀ ਹੈ ਮਹਾਰਾਜ ਨੇ ਵੀ ਅਸਲ ਦੇ ਵਿੱਚ ਜਿਹੜਾ ਸਹਾਈ ਹੈ, ਉਹ ਇੱਕ ਟੈਂਪਰੇਰੀ, ਵਕਤੀ ਤੌਰ 'ਤੇ ਕਹਿ ਸਕਦੇ ਹਾਂ। ਜਿਹੜੀਆਂ ਦੁਨੀਆ ਦੀਆਂ ਸਾਨੂੰ ਸਪੋਰਟ ਮਿਲਦੀ ਹੈ, ਹੈਲਪ ਮਿਲਦੀ ਹੈ, ਇਹ ਵਕਤੀ ਤੌਰ 'ਤੇ ਹੈ, ਇਹ ਕੁਝ ਸਮੇਂ ਵਾਸਤੇ ਹੈ, ਟੈਂਪਰੇਰੀ ਹੈ, ਅਸਲ ਵਿੱਚ ਨਹੀਂ ਹੈ, ਸਦੀਵੀ ਨਹੀਂ ਹੈ, ਸਦੀਵੀ ਨਹੀਂ ਹੈ। ਕਿਸੇ ਦੇ ਚੰਦ ਸ਼ਬਦ ਸਾਨੂੰ ਦਿਲਾਸਾ ਦੇਣ ਵਾਸਤੇ ਸਦੀਵੀ ਨਹੀਂ ਹੈ। ਉਹ ਚੰਦ ਸ਼ਬਦ ਦਿਲਾਸੇ ਦੇ ਬੋਲ ਕੇ ਚਲਾ ਜਾਏਗਾ, ਮੁੜ ਕੇ ਫਿਰ ਸਾਨੂੰ ਫਿਰ ਟੇਕ ਉਸ ਮਾਲਕ ਦੀ ਲੈਣੀ ਪੈਣੀ ਹੈ। ਧਰ ਜੀਅਰੇ ਏਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਤੇ ਮਹਾਰਾਜ ਜੀ ਕਹਿੰਦੇ ਨੇ ਫਿਰ ਉਹਨਾਂ ਨੂੰ ਕੀ ਹੁੰਦਾ? ਦੋਏ ਭਾਏ ਵਿਗੁਚੀਐ ਗਲ ਪਈਅਸ ਜਮ ਕੀ ਫਾਸ। ਜਿਹੜਾ ਪ੍ਰਮਾਤਮਾ ਤੋਂ ਬਿਨਾਂ ਹੋਰ ਕਿਸੇ ਦੇ ਆਸਰੇ ਤੇ ਰਹਿੰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਫਿਰ ਸਹਾਰਾ ਨਹੀਂ ਮਿਲਦਾ, ਤੇ ਅਖੀਰ ਉਹਨੂੰ ਉਹਦੇ ਗਲ ਦੇ ਵਿੱਚ, ਜਾਂ ਇੰਜ ਕਹਿ ਲਈਏ, ਉਹਨੂੰ ਹਮੇਸ਼ਾ ਹੀ ਡਰ ਬਣਿਆ ਰਹਿੰਦਾ। ਗਲ ਪਈਅਸ ਜਮ ਕੀ ਫਾਸ, ਜਮ ਦੀ ਫਾਹੀ ਜਾਂ ਲੇਖੇ ਵਾਲੀਆਂ ਚੀਜ਼ਾਂ, ਇਹ ਉਹਦੇ ਤੋਂ ਮੰਗੀਆਂ ਜਾਂਦੀਆਂ ਨੇ, ਲਈਆਂ ਜਾਂਦੀਆਂ ਨੇ। ਦੋਏ ਭਾਏ ਵਿਗੁਚੀਐ, ਵਿਗੁਚੀਐ ਮਤਲਬ ਖੁਆਰ ਹੁੰਦਾ। ਦੋਏ ਭਾ ਮਤਲਬ ਦੂਜੇ ਦੇ ਨਾਲ ਲੱਗ ਕੇ, ਦੂਸਰੇ ਦੇ ਨਾਲ ਲੱਗ ਕੇ, ਦੂਸਰੇ ਤੋਂ ਮਤਲਬ ਆਸ ਰੱਖ ਕੇ ਵਿਗੁਚੀਐ, ਖੁਆਰ ਹੋਈਦਾ, ਗਲ ਪਈਅਸ ਜਮ ਕੀ ਫਾਸ, ਉਸ ਨੂੰ ਜਮਾਂ ਦੇ ਵਸ ਪੈਣਾ ਪੈਂਦਾ, ਜਮਾਂ ਨੂੰ ਉਹਦੇ ਕੋਲ ਆਉਣਾ ਪੈਂਦਾ, ਜਮ ਉਸ ਨੂੰ ਲੈ ਕੇ ਜਾਂਦੇ ਹਨ। ਅਗਲੀ ਪੰਕਤੀ, ਜੇਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖੇ ਆਸ। ਸੋ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਮਨੁੱਖ ਦੇ ਕਰਮਾਂ ਵਿੱਚ ਮੱਥੇ ਤੇ ਜੋ ਲੇਖ ਲਿਖੇ ਹੁੰਦੇ ਹਨ, ਉਸ ਦਾ ਉਸ ਨੂੰ ਫਲ ਪ੍ਰਾਪਤ ਹੁੰਦਾ। ਜਿਹੜੇ ਲੇਖ ਨੇ, ਉਹ ਆਪਾਂ ਕਹਿੰਦੇ ਹਾਂ ਪਰਮਾਤਮਾ ਲੇਖ ਲਿਖਦਾ। ਬਿਲਕੁਲ ਪਰਮਾਤਮਾ ਲੇਖ ਲਿਖਦਾ, ਪਰ ਉਹ ਸਾਡੇ ਕਰਮਾਂ ਦੀ ਖੇਤੀ ਨੂੰ ਦੇਖ ਕੇ ਲਿਖਦਾ। ਜਿਵੇਂ ਜੱਜ ਸਾਹਿਬਾਨ ਬੈਠੇ ਹੁੰਦੇ ਨੇ, ਕੋਈ ਟੀਮ ਜਿਹੜੀ ਆ, ਖਿਡਾਰੀ ਖੇਡ ਖੇਡਦੇ ਨੇ, ਖਿਡਾਰੀ ਖੇਡ ਖੇਡਦੇ ਨੇ ਮੈਦਾਨ ਦੇ ਵਿੱਚ, ਗਰਾਊਂਡ ਦੇ ਵਿੱਚ, ਤੇ ਉਹਨਾਂ ਨੂੰ ਵਾਚਦੇ ਨੇ, ਉਹਨਾਂ ਦੇ ਕੋਚ ਜਾਂ ਉਹਨਾਂ ਨੂੰ ਜੱਜ ਕਰਨ ਵਾਲੇ ਸਾਹਮਣੇ ਕੁਰਸੀ 'ਤੇ ਬੈਠੇ ਹੁੰਦੇ ਨੇ ਤੇ ਉਹ ਆਪਣੀ ਖੇਡ ਖੇਡੀ ਜਾਂਦੇ ਨੇ, ਕਰਮ ਕਰੀ ਜਾਂਦੇ ਨੇ ਤੇ ਜੱਜ ਸਾਹਿਬਾਨ ਉਹਨਾਂ ਦੇ ਨੰਬਰ ਲਾਈ ਜਾਂਦੇ ਨੇ। ਜੇ ਉਹ ਖੇਡ ਦੇ ਵਿੱਚ ਵਧੀਆ ਪ੍ਰਦਰਸ਼ਨ ਨਾ ਕਰਨ ਤੇ ਉਹਨਾਂ ਦੇ ਵਧੀਆ ਨੰਬਰ ਨਹੀਂ ਲੱਗਣਗੇ, ਉਹਨਾਂ ਦੇ ਵਧੀਆ ਨੰਬਰ ਨਹੀਂ ਲੱਗਣਗੇ। ਜੇ ਵਧੀਆ ਪ੍ਰਦਰਸ਼ਨ ਕਰਨ ਤੇ ਉਹਨਾਂ ਦੇ ਨੰਬਰ ਜੱਜ ਸਾਹਿਬਾਨ ਲਾਈ ਜਾਂਦਾ। ਐਦਾਂ ਹੀ ਜਿਹਾ ਬੀਜੈ ਸੋ ਲੁਣੈ ਮੱਥੇ ਜੋ ਲਿਖਿਆਸ। ਜਿਵੇਂ ਦੇ ਕਰਮ ਅਸੀਂ ਕਰੀ ਜਾ ਰਹੇ ਹਾਂ, ਉਵੇਂ ਦਾ ਪਰਮਾਤਮਾ ਜਿਹੜਾ ਹੈ, ਉਹ ਸਾਡੇ ਲੇਖ ਜਿਹੜਾ ਹੈ, ਉਹ ਲਿਖੀ ਜਾ ਰਿਹਾ ਹੈ। ਉਹਦੇ ਹੱਥ ਵਿੱਚ ਕਲਮ ਹੈ, ਆਪੇ ਪੱਟੀ ਕਲਮ ਆਪ, ਉਹ ਆਪ ਹੀ ਉਹਦੇ ਕੋਲ ਪੱਟੀ, ਆਪ ਹੀ ਉਹ ਕਲਮ ਹੈ, ਸਭ ਕੁਝ ਆਪ ਹੀ ਉਹ ਲਿਖਦਾ ਪਿਆ ਹੈ। ਸੋ ਇਸ ਕਰਕੇ ਜਿਹਾ ਬੀਜੈ ਸੋ ਲੁਣੈ ਮੱਥੇ ਜੋ ਲਿਖਿਆਸ। ਸੋ ਸਾਡੇ ਨਿਤ ਕਰਮਾਂ ਨੂੰ ਉਹ ਆਪਣੀ ਕਲਮ ਦੇ ਨਾਲ ਸਾਡੇ ਭਾਗਾਂ ਦੇ ਵਿੱਚ ਲਿਖੀ ਜਾਂਦਾ, ਲਿਖੀ ਜਾਂਦਾ। ਰੈਨ ਵਿਹਾਣੀ ਪਛਤਾਣੀ ਉਠ ਚਲੀ ਗਈ ਨਿਰਾਸ। ਸੋ ਇਹ ਜੀਵਨ ਨੂੰ ਇੱਕ ਰੈਨ ਕਿਹਾ, ਰੈਨ ਵਿਹਾਣੀ ਪਛਤਾਣੀ। ਜਦੋਂ ਮਨੁੱਖ ਦੀ ਇਹ ਜੀਵਨ ਰੂਪੀ, ਜ਼ਿੰਦਗੀ ਰੂਪੀ ਰੈਨ ਜਿਹੜੀ ਹੈ ਨਿਕਲ ਜਾਂਦੀ ਹੈ, ਬੀਤ ਜਾਂਦੀ ਹੈ, ਤੇ ਫਿਰ ਜਦੋਂ ਕੋਈ ਸਮਾਂ ਲੰਘ ਜਾਏ, ਬੀਤ ਜਾਵੇ, ਤੇ ਉਸ ਸਮੇਂ ਦੇ ਵਿੱਚ ਕੁਝ ਹਾਸਲ ਨਾ ਕੀਤਾ ਜਾਵੇ, ਫਿਰ ਕੇਵਲ ਪਛਤਾਵਾ ਪੱਲੇ ਪੈਂਦਾ ਹੈ। ਫਿਰ ਕੇਵਲ ਪਛਤਾਵਾ ਪੱਲੇ ਪੈਂਦਾ। ਰੈਨ ਵਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ। ਤੇ ਉਸ ਦੀ ਫਿਰ ਆਉਣ ਵਾਲੀ ਜ਼ਿੰਦਗੀ, ਸਮਾਂ ਜਿਹੜਾ ਹੈ, ਪਰਮਾਤਮਾ ਤੋਂ ਟੁੱਟਿਆਂ ਹੋਇਆਂ ਦਾ ਇਹ ਜੀਵਨ ਰੂਪੀ ਰੈਨ ਜਿਹੜੀ ਹੈ, ਨਿਰਾਸ਼ਾ ਦੇ ਵਿੱਚ ਤੇ ਪਛਤਾਵੇ ਦੇ ਵਿੱਚ ਬੀਤਦੀ ਹੈ ਤੇ ਮਨੁੱਖ ਇਸ ਸੰਸਾਰ ਤੋਂ ਐਵੇਂ ਹੀ ਤੁਰ ਜਾਂਦਾ ਹੈ। ਰੈਨ ਵਿਹਾਣੀ ਪਛਤਾਣੀ ਉਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਖਲਾਸ ਦਾ ਮਤਲਬ ਜਿਹਾ ਹੈ ਵੀ ਖਤਮ ਹੋ ਜਾਂਦਾ ਸਭ, ਜਾਂ ਸੁਰਖਰੂ ਹੋ ਜਾਂਦਾ, ਆਜ਼ਾਦ ਹੋ ਜਾਂਦਾ। ਜਿਨ੍ਹਾਂ ਨੂੰ ਪਰਮਾਤਮਾ ਜਾਂ ਪਰਮਾਤਮਾ ਦੇ ਪਿਆਰੇ ਜਾਂ ਗੁਰੂ ਮਿਲ ਪੈਂਦਾ, ਜਿਹੜਾ ਰੱਬ ਦਾ ਪਿਆਰਾ ਜਾਂ ਰੱਬ ਜਾਂ ਗੁਰੂ ਮਿਲ ਪੈਂਦਾ, ਜਾਂ ਕੋਈ ਸਾਧੂ ਕਹਿ ਲਈਏ, ਸਾਧਿਆ ਹੋਇਆ ਸਾਧ ਨਾਮ ਨਿਰਮਲ ਤਾਕੇ ਕਰਮ, ਕੋਈ ਇੱਦਾਂ ਦਾ ਮਿਲ ਜਾਂਦਾ ਹੈ, ਉਹ ਜਿਹੜਾ ਹੈ ਖਾਲੀ ਹੋ ਜਾਂਦਾ ਹੈ, ਸੁਰਖਰੂ ਹੋ ਜਾਂਦਾ ਹੈ ਜਾਂ ਅੰਦਰੋਂ ਬਿਲਕੁਲ ਸ਼ਾਂਤ ਹੋ ਜਾਂਦਾ ਹੈ। ਜਿਨ ਕੋ ਸਾਧੂ ਭੇਟੀਏ ਸੋ ਦਰਗਹਿ ਹੋਏ ਖਲਾਸ। ਉਹ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਬੋਝ ਲੈ ਕੇ ਨਹੀਂ ਜਾਂਦੇ, ਸੁਰਖਰੂ ਹੋ ਕੇ ਜਾਂਦੇ ਨੇ, ਖਾਲੀ ਜਾਂਦੇ ਨੇ। ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ, ਜੋ ਪੰਕਤੀ, ਇਹ ਵੀ ਇਸ ਚੀਜ਼ ਨੂੰ ਸੋ ਗਵਾਹੀ ਭਰਦੀ ਹੈ। ਸੋ ਇਸ ਕਰਕੇ ਸੰਗਤ ਗੁਰੂ ਦੀ, ਗੁਰੂ ਦੇ ਪਿਆਰਿਆਂ ਦੀ। ਸੋ ਗੁਰੂ ਸਾਹਿਬ ਜੀ ਕਹਿੰਦੇ ਨੇ, ਇਹ ਆਦਰ ਤੇ ਮਾਣ ਸਾਨੂੰ ਬਖਸ਼ਿਸ਼ ਕਰਦੀ ਹੈ, ਇਹ ਸਾਨੂੰ ਇੱਜ਼ਤ ਤੇ ਮਾਣ ਦਿੰਦੀ ਹੈ। ਬਾਣੀ ਦੀ ਇੱਕ ਹੋਰ ਪੰਕਤੀ ਪੜ੍ਹਦੇ ਹਾਂ, ਰੇ ਰੇ ਦਰਗਹਿ ਕਹੇ ਨਾ ਕੋ ਆਓ ਬੈਠ ਆਦਰ ਸਭ ਦਿਓ। ਉਹਨਾਂ ਨੂੰ ਆਦਰ ਤੇ ਮਾਣ ਸਨਮਾਨ ਮਿਲਦਾ। ਆਖਰੀ ਪੰਕਤੀਆਂ ਕਹਿੰਦੇ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹੇ ਮੇਰੇ ਮਾਲਕ, ਇਹ ਨਾਨਕ ਜਾਂ ਸਾਡੀ ਤੇਰੇ ਅੱਗੇ ਅਰਜ਼ੋਈ ਹੈ, ਬੇਨਤੀ ਹੈ, ਤੇਰੇ ਚਰਨਾਂ ਦੀ ਸਾਡੇ ਅੰਦਰ ਪਿਆਸ ਹੈ, ਤਾਂਘ ਹੈ। ਮਿਹਰ ਕਰ, ਕਿਰਪਾ ਆਪਣੀ ਕਰ, ਤੇਰੇ ਦਰਸ਼ਨਾਂ ਦੀ ਸਾਨੂੰ ਪਿਆਸ ਹੈ, ਤੇਰੀ ਸਾਨੂੰ ਚਾਹਤ ਹੈ, ਸਾਨੂੰ ਤੇਰੀ ਆਸ ਹੈ। ਪ੍ਰਭ ਕੀਜੇ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਸੋ ਤੇਰੇ ਦਰਸ਼ਨਾਂ ਦੀ ਖਿੱਚ, ਤਾਂਘ, ਪਿਆਸ ਲੱਗੀ ਰਹੇ, ਬਣੀ ਰਹੇ, ਇਹ ਮੈਂ ਅਰਦਾਸ ਕਰਦਾ, ਤੇਰੇ ਤੋਂ ਕਿਰਪਾ ਦੀ ਆਸ ਰੱਖਦਾ ਹਾਂ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਸੋ ਮੇਰਾ ਹੋਰ ਕੋਈ ਨਹੀਂ, ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜੋ ਪਹਿਲੀਆਂ ਪੰਕਤੀਆਂ ਵਿੱਚ ਆਪਾਂ ਸਰਵਣ ਕੀਤਾ, ਜਗ ਜੀਵਨ ਪੁਰਖ ਧਿਆ ਕੇ ਮਾਨਸ ਸੰਦੀ ਆਸ, ਉਹੀ ਵਿਚਾਰ ਆਖਰੀ ਪੰਕਤੀ ਵਿੱਚ ਵੀ ਮਹਾਰਾਜ ਸਾਨੂੰ ਦੱਸਦੇ ਨੇ। ਇਸ ਕਰਕੇ ਅਸੀਂ ਸੰਸਾਰ ਦੇ ਵਿੱਚ ਸਾਰੇ ਜਾਣੇ ਇਸ ਧਰਤੀ ਤੇ ਇਕੱਲੇ ਆਏ ਸਾਂ, ਕੋਈ ਸਾਡੇ ਨਾਲ ਇਕੱਠ ਨਹੀਂ ਆਇਆ ਸੀ। ਤੇ ਜਦੋਂ ਜਾਣਾ ਉਦੋਂ ਵੀ ਭਾਵੇਂ ਹਜ਼ਾਰਾਂ ਦਾ ਇਕੱਠ ਹੋਵੇ, ਲੱਖਾਂ ਦਾ ਇਕੱਠ ਹੋਵੇ, ਜਾਣਾ ਅਸੀਂ ਇਕੱਲਿਆਂ ਨੇ ਹੀ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹਿਸੀ ਰਾਜਾ ਰਾਣਾ। ਤੋ ਸਾਰਿਆਂ ਨੇ ਇੱਕੋ ਥਾਂ ਸ਼ਮਸ਼ਾਨ, ਸ਼ਮਸ਼ਾਨ ਦਾ ਮਤਲਬ ਹੋਵੇ ਜਿੱਥੇ ਸਾਰਿਆਂ ਦੀ ਸ਼ਾਨ ਬਰਾਬਰ ਹੋਵੇ, ਸਮ ਬਰਾਬਰ, ਸਾਰਿਆਂ ਦੀ ਸ਼ਾਨ ਬਰਾਬਰ, ਰਾਜੇ ਦੀ ਵੀ ਤੇ ਭਿਖਾਰੀ ਦੀ ਵੀ ਇੱਕੋ ਹੀ ਹੈ, ਇੱਕੋ ਹੀ ਲੱਕੜੀ ਦੇ ਨਾਲ ਉਹਨਾਂ ਨੂੰ ਸੁਆਹ ਕੀਤਾ ਜਾਂਦਾ। ਸਾਰਿਆਂ ਦੀ ਸ਼ਾਨ ਸਮ, ਸਮ ਸ਼ਾਨ, ਸ਼ਮਸ਼ਾਨ ਭੂਮੀ, ਉਹ ਧਰਤੀ, ਉਹ ਮਿੱਟੀ। ਸੋ ਇਸ ਕਰਕੇ ਗੁਰੂ ਮਹਾਰਾਜ ਜੀ ਕਹਿੰਦੇ ਨੇ, ਰੱਬ ਨਾਲ ਜੁੜ, ਸਮਾਂ ਜ਼ਿੰਦਗੀ ਦਾ ਬਹੁਤ ਲੰਘ ਗਿਆ ਤੇ ਚੋਲਾ ਪੁਰਾਣਾ ਹੋ ਗਿਆ, ਦਿਨ ਥੋੜ੍ਹੇ ਰਹਿ ਗਏ, ਦਿਨ ਥੋੜੜੇ ਥਕੇ ਭਇਆ ਪੁਰਾਣਾ ਚੋਲਾ। ਜੋ ਕੁਝ ਬੀਤ ਗਿਆ ਉਹਨੂੰ ਛੱਡ ਦੇ। ਇਹ ਮਹਾਰਾਜ ਕਹਿੰਦੇ ਨੇ, ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਕੱਲ੍ਹ ਨੂੰ ਸੋਚ ਕੇ, ਬੀਤੇ ਹੋਏ ਕੱਲ੍ਹ ਨੂੰ ਸੋਚ ਕੇ ਅੱਜ ਨੂੰ ਬਰਬਾਦ ਨਾ ਕਰ। ਅੱਜ ਤੇਰੇ ਕੋਲ ਤੇਰਾ ਫਿਊਚਰ ਵਧੀਆ ਹੋ ਸਕਦਾ। ਜੇ ਤੂੰ ਭੂਤ ਬਣ ਕੇ ਜੀਆ, ਮਤਲਬ ਭੂਤ ਕਾਲ ਦੀਆਂ ਗੱਲਾਂ ਨੂੰ ਯਾਦ ਕਰ ਕਰਕੇ, ਯਾਦ ਕਰ ਕਰਕੇ, ਯਾਦ ਕਰ ਕਰਕੇ, ਤੇ ਫਿਰ ਮਹਾਰਾਜ ਜੀ ਕਹਿੰਦੇ ਫਿਰ ਸੱਚਮੁੱਚ ਭੂਤ ਇਸ ਧਰਤੀ ਤੇ ਹੀ ਭੂਤ ਬਣ ਕੇ ਹੀ ਫਿਰ ਰਹਿਣਾ। ਭੂਤ ਨੂੰ ਛੱਡ, ਪਾਸਟ ਨੂੰ ਛੱਡ ਦੇ, ਜਿਹੜਾ ਗੁਜ਼ਰ ਗਿਆ ਗੁਜ਼ਰ ਗਿਆ, ਜੋ ਕੁਝ ਹੋ ਗਿਆ ਹੋ ਗਿਆ, ਤੂੰ ਅੱਜ ਦੇਖ, ਅੱਜ ਤੇਰੇ ਕੋਲ ਨੇ, ਸਾਹ ਚੱਲ ਰਹੇ ਨੇ, ਜੀਵਨ ਬੜਾ ਥੋੜ੍ਹਾ ਰਹਿ ਗਿਆ, ਪਤਾ ਨਹੀਂ ਕਦੋਂ ਇਹ ਯਾਤਰਾ ਸਮੇਟਣੀ ਹੈ, ਪੂਰੀ ਕਰਨੀ ਹੈ, ਚਲੇ ਜਾਣਾ। ਤੇ ਜਾਣ ਤੋਂ ਪਹਿਲਾਂ ਪਹਿਲਾਂ, ਸੋ ਜਿਵੇਂ ਪਹਿਲੀ ਪੰਕਤੀ ਆਪਾਂ ਪੜ੍ਹੀ ਸੀ, ਖਾਲੀ ਹੋ ਕੇ ਜਾਈਏ, ਸੁਰਖਰੂ ਹੋ ਕੇ ਜਾਈਏ, ਤੇ ਮਤਲਬ ਕੋਈ ਬੋਝ ਨਾ ਰਹੇ ਮਨ 'ਤੇ। ਬੋਝ ਦਾ ਮਤਲਬ ਕੀ ਹੈ ਵੀ ਆਪਾਂ 2 ਕੁ ਮਿੰਟ ਦਾ ਵਿਚਾਰ ਕਰ ਲੈਂਦੇ ਹਾਂ, ਜੇ ਕਿਸੇ ਦਾ ਕੋਈ ਲੈਣਾ ਦੇਣਾ ਤੇ ਦੇ ਦਈਏ। ਮਰਨ ਤੋਂ ਪਹਿਲਾਂ ਜੇ ਕਿਸੇ ਦਾ ਕੋਈ ਲੈਣਾ ਦੇਣਾ ਤੇ ਦੇ ਦਈਏ, ਕਿਸੇ ਦਾ ਕੋਈ ਧਨ ਲਿਆ ਤੇ ਉਹਨੂੰ ਵਾਪਸ ਕਰ ਦਈਏ, ਕਿਸੇ ਗਲਤ ਤਰੀਕੇ ਨਾਲ ਆ ਗਿਆ ਤੇ ਉਹਨੂੰ ਵੀ ਦੇ ਦਈਏ, ਮਹਾਰਾਜ ਜੀ ਗਲਤੀ ਹੋ ਗਈ। ਇਹ ਤਾਂ ਸੁਰਖਰੂ ਹੋਣਾ, ਚਾਹੇ ਮੈਂ ਚਾਹੇ ਤੁਸੀਂ। ਸਾਰੀ ਜ਼ਿੰਦਗੀ ਜਿੰਨੀ ਨਿਕਲੀ ਹੈ, ਕਦੇ ਨਾ ਕਦੇ ਗਲਤੀ ਹੋ ਜਾਂਦੀ ਹੈ। ਜਿਸ ਕੋਲ ਵੀ ਹੋਈ ਹੈ, ਉਹ ਮਹਾਰਾਜ ਜੀ ਨੂੰ ਕਹੇ, ਮਹਾਰਾਜ ਮਿਹਰ ਕਰੋ, ਮੈਨੂੰ ਸੁਰਖਰੂ ਕਰੋ, ਮੇਰੇ ਲੇਖੇ ਨੂੰ ਕੱਟ ਦਿਓ, ਮੈਂ ਤੇਰੇ ਚਰਨਾਂ ਦੇ ਵਿੱਚ ਅਰਦਾਸ ਕਰਦਾ। ਕਿਉਂਕਿ ਮਹਾਰਾਜ ਨੇ ਬਾਣੀ ਵਿੱਚ ਲਿਖ ਦਿੱਤਾ, ਕਿਸੇ ਨੂੰ ਕੋਈ ਰਾਹਤ ਨਹੀਂ ਹੈ, ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣਹਾਰ। ਫਿਰ ਇਹ ਆਪਾਂ ਜੇ ਕਵਾਂਗੇ ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ, ਉਹ ਕਿਰਪਾ ਕਰ ਦੇਗਾ। ਪਰ ਆਪਾਂ ਆਪਣੀ ਗਲਤੀ ਨੂੰ ਪਛਤਾਵਾ, ਕੰਨ ਫੜ ਕੇ, ਨੱਕ ਰਗੜ ਕੇ ਸੁਰਖਰੂ ਹੋ ਕੇ ਜਾਈਏ, ਮਤਲਬ ਲੈਣ ਦੇਣ ਪੂਰਾ ਕਰ ਦਈਏ, ਖਾਲੀ ਹੋ ਜਾਈਏ। ਜਿਹੜੇ ਫਰਜ਼ ਨੇ ਉਹਨਾਂ ਨੂੰ ਅਦਾ ਕਰ ਦਈਏ, ਆਪਣੇ ਫਰਜ਼ ਅਦਾ ਕਰ ਦਈਏ, ਕੋਈ ਖੁਸ਼ ਹੋਵੇ ਚਾਹੇ ਨਾ। ਜਿਹੜਾ ਕਰਮ ਕਰਨ ਦੇ ਲਈ ਆਏ ਸੀ, ਸੇਵਾ ਕਰ ਦਈਏ, ਕੋਈ ਖੁਸ਼ ਹੋਵੇ ਚਾਹੇ ਨਾ, ਕੋਈ ਸਾਨੂੰ ਚੰਗਾ ਕਹੇ ਚਾਹੇ ਨਾ, ਕਿਸੇ ਨਾਲ ਨਾਰਾਜ਼ਗੀ ਹੈ, ਕੋਈ ਗੱਲ ਨਹੀਂ, ਕਿਧਰੇ ਨਹੀਂ ਆਪਾਂ ਕਮਜ਼ੋਰ ਹੋਣ ਲੱਗੇ, ਉਹਨੂੰ ਵੀ ਬੁਲਾ ਲਈਏ, ਕਿਉਂਕਿ ਇਹ ਵੀ ਬੋਝ ਰਹਿ ਜਾਣਾ। ਧਿਆਨ ਦੇਣਾ, ਇਹ ਵੀ ਬੋਝ ਰਹਿ ਜਾਣਾ, ਉਹ ਵੀ ਦੂਰ ਕਰ ਦਈਏ। ਗੁੱਸੇ ਗਿਲੇ ਸਾਰੇ, ਇਹ ਵੀ ਦੂਰ ਕਰ ਦਈਏ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਇਹਨੂੰ ਕਹਿੰਦੇ ਨੇ ਸਤਿ ਸੰਗਤ ਜੀ ਸੁਰਖਰੂ ਜਾਂ ਖਾਲੀ। ਵੀ ਸਾਰੀਆਂ ਚੀਜ਼ਾਂ ਜਿਹੜੀਆਂ ਵੀ ਗਲਤ ਸੀ, ਉਹਨਾਂ ਨੂੰ ਸਹੀ ਕਰ ਦਈਏ, ਕੋਈ ਗੱਲ ਨਹੀਂ। ਫਿਰ ਕੀ ਹੈ? ਮਹਾਰਾਜ ਕਹਿੰਦੇ ਜ਼ਿੰਦਗੀ ਹੈ ਇੱਕ ਯਾਤਰਾ, ਯਾਤਰਾ ਦੇ ਦੌਰਾਨ ਉਤਰਾਅ ਚੜ੍ਹਾਅ, ਠੀਕ ਹੈ ਜੀ, ਪਿਆਰ ਤਕਰਾਰ, ਸੱਚ ਝੂਠ, ਗੁੱਸੇ ਗਿਲੇ, ਡਿੱਗਣਾ ਉੱਠਣਾ, ਪਾਪ ਪੁੰਨ, ਮਾੜਾ ਚੀਜ਼ ਦੇਖਣੀ, ਮਾੜੀ ਸੁਣਨੀ, ਇਹ ਸਾਰੀਆਂ ਚੀਜ਼ਾਂ ਜਿਹੜੀ ਸਾਡਾ ਅਚੇਤ ਮਨ ਹੈ ਨਾ, ਪਤਾ ਨਹੀਂ ਕਿੰਨੀਆਂ ਕੁ ਕਰ ਜਾਂਦਾ। ਇੱਕ ਤੇ ਚੇਤ ਹੈ ਨਾ, ਇੱਕ ਤੇ ਉਹ ਹੈ, ਇੱਕ ਅਚੇਤ ਹੈ, ਪਤਾ ਹੀ ਨਹੀਂ ਵੀ ਉਹ ਕਿੰਨੇ ਕੁ ਗਲਤ ਗੁਨਾਹ ਕਰ ਜਾਂਦਾ। ਜਿਵੇਂ ਪਰਮਾਤਮਾ ਸੂਖਮ ਹੈ ਨਾ, ਇੱਕ ਸਾਡੇ ਅੰਦਰ ਵੀ ਇੱਕ ਸੂਖਮ ਸੂਖਮ ਚੀਜ਼ ਹੈ, ਇੱਕ ਆਹ ਸਰੀਰ ਜਿਹੜਾ ਸਾਨੂੰ ਦਿਸ ਰਿਹਾ ਜੀ, ਕਿਸੇ ਦਾ ਮੋਟਾ, ਕਿਸੇ ਦਾ ਪਤਲਾ, ਕੋਈ 50 ਕਿਲੋ ਦਾ, ਕੋਈ 70 ਕਿਲੋ ਦਾ, 80 ਕਿਲੋ ਦਾ, ਇੱਕ ਦਿਖ ਰਿਹਾ, ਦਿਖ ਰਿਹਾ। ਇੱਕ ਅੰਦਰ ਵੀ ਹੈ, ਇੱਕ ਉਹ ਵੀ ਸਰੀਰ ਹੈ ਜਿਹੜਾ ਸੂਖਮ ਹੈ, ਦਿਖਦਾ ਨਹੀਂ, ਉਹ ਵੀ ਕਰਮ ਕਰਦਾ ਤੇ ਉਹ ਵੀ ਲੇਖਾ ਦਿੰਦਾ। ਠੀਕ ਹੈ ਜੀ, ਬਾਹਰਲਾ ਸਰੀਰ ਜਿਹੜਾ ਸਾਡਾ ਕੋਈ ਕਰਮ ਕਰੇਗਾ, ਉਹ ਪਕੜ ਵਿੱਚ ਆਉਂਦਾ, ਉਹ ਅਪਰਾਧ ਗਿਣਿਆ ਜਾਂਦਾ। ਜਿਹੜਾ ਅੰਦਰ ਜਿਹੜਾ ਇੱਕ ਸਾਡੇ ਸਰੀਰ ਹੈ, ਜੋ ਗੁਪਤ ਹੈ, ਜੋ ਸੂਖਮ ਹੈ, ਜਿਹੜਾ ਦਿਸਦਾ ਨਹੀਂ, ਉਹ ਪਰਮਾਤਮਾ ਦੀ ਪਕੜ ਦੇ ਵਿੱਚ ਹੈ। ਉਹਨੂੰ ਕਹਿੰਦੇ ਨੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਝ ਤੇ ਕਾਂ ਛਪਾਵੈ। ਇਸ ਕਰਕੇ ਉਹਨੂੰ ਪਰਮਾਤਮਾ ਜਾਣਦਾ। ਸੋ ਇਹ ਸਾਰੀਆਂ ਚੀਜ਼ਾਂ ਤੋਂ ਸੁਰਖਰੂ ਹੋਣ ਦੇ ਲਈ ਮਹਾਰਾਜ ਸਾਨੂੰ ਕਹਿੰਦੇ ਨੇ ਵੀ ਆਪਾਂ ਤੇਰੇ ਅੱਗੇ ਅਰਦਾਸ ਕਰਦੇ ਹਾਂ, ਮਿਹਰ ਕਰੋ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਤੇਰੇ ਤੋਂ ਬਗੈਰ ਕੋਈ ਵੀ ਨਹੀਂ ਜਿਹੜਾ ਮੈਨੂੰ ਬਚਾ ਸਕੇਗਾ। ਕਿਉਂ? ਤੈਨੂੰ ਕਹਿੰਦੇ ਨੇ ਸਦ ਬਖਸ਼ਿੰਦ, ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲੇਹੋ ਇਹ ਵਾਰੀ। ਸੋ ਇਹ ਵਾਰੀ ਹੈ, ਮਹਾਰਾਜ ਬਖਸ਼ ਲੈਣਾ। ਅਸੀਂ ਹੈ ਤੇ ਤੇਰੇ ਬੱਚੇ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ। ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੇ। ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੇ ਮਾਰਗ ਪਾਵੇ। ਅਸਾੜ ਸੁਹੰਦਾ ਤਿਸ ਲਗੇ, ਜਿਸ ਮਨ ਹਰ ਚਰਨ ਨਿਵਾਸ। ਸੋ ਮਹਾਰਾਜ ਜੀ ਆਖਰੀ ਪੰਕਤੀ ਵੀ ਫਰਮਾਨ ਕਰਦੇ ਨੇ, ਹਾੜ ਦਾ ਮਹੀਨਾ ਉਹਨਾਂ ਲਈ ਆਨੰਦਮਈ, ਮੰਗਲਮਈ, ਚੜ੍ਹਦੀ ਕਲਾ ਵਾਲਾ। ਜਿਵੇਂ ਅਸੀਂ ਪਿੱਛੇ ਜੁੜੇ ਰਹੇ, ਹੁਣ ਵੀ ਜੁੜੇ ਰਹਿਣਾ। ਜਿਹੜੇ ਨਹੀਂ ਜੁੜੇ, ਉਹ ਜੁੜ ਜਾਣ। ਸ਼ੁਕਰਾਨਾ ਕਰੀ ਜਾਈਏ। ਅਸਾੜ ਸੁਹੰਦਾ ਤਿਸ ਲਗੇ, ਜਿਸ ਮਨ ਹਰ ਚਰਨ ਨਿਵਾਸ। ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਚਰਨ ਬਾਣੀ ਰੂਪ ਵਿੱਚ, ਸੇਵਾ ਰੂਪ ਵਿੱਚ, ਸਿਮਰਨ ਰੂਪ ਵਿੱਚ ਵਸਦੇ ਨੇ ਤੇ ਉਹਨਾਂ ਤੇ ਮਿਹਰ, ਕਿਰਪਾ, ਦਇਆ ਹੁੰਦੀ ਹੈ। ਸੋ ਮਹਾਰਾਜ ਮਿਹਰ ਕਰਨ, ਆਪ ਸਭ ਦੀ ਹਾਜ਼ਰੀ ਪ੍ਰਵਾਨ ਕਰਨ। ਮਹਾਰਾਜ ਸਭ ਨੂੰ ਤੰਦਰੁਸਤੀਆਂ ਦੇਣ, ਸਭ ਨੂੰ ਖੁਸ਼ੀਆਂ ਦੇਣ। ਸੋ ਸਭ ਦਾ ਭਲਾ ਮੰਗੀਏ, ਸਭ ਦਾ, ਬੁਰੇ ਦਾ ਵੀ ਭਲਾ ਮੰਗੀਏ, ਫਿਰ ਸਾਡਾ ਆਪਣੇ ਆਪ ਗੁਰੂ ਸਾਹਿਬ ਨੇ ਭਲਾ ਕਰ ਦੇਣਾ। ਇੰਨੀ ਸੇਵਾ ਪ੍ਰਵਾਨ ਕਰਨੀ। 22 ਜੂਨ ਨੂੰ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਭਗਤ ਕਬੀਰ ਜੀ, ਇਹਨਾਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। 22 ਜੂਨ ਨੂੰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਧੰਨ ਧੰਨ ਭਗਤ ਕਬੀਰ ਜੀ ਮਹਾਰਾਜ, ਇਹਨਾਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਆਪ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਜੀ ਦੇ ਜਾਪ ਕਰਕੇ, ਸ਼ੁਕਰਾਨਾ ਕਰਕੇ, ਕਥਾ ਕੀਰਤਨ ਰਾਹੀਂ ਮਹਾਰਾਜ ਨੂੰ ਯਾਦ ਕਰਨ। ਜੇ ਕਿਸੇ ਨੇ ਕੋਈ ਸੇਵਾ ਕਰਨੀ ਹੋਵੇ, ਆਪਣੀ ਸ਼ਰਧਾ ਨਾਲ ਕਰ ਸਕਦਾ ਹੈ। ਸੋ ਆਓ ਇੰਨੀ ਸੇਵਾ ਪ੍ਰਵਾਨ ਕਰੋ, ਭੁੱਲ ਚੁੱਕ ਮਾਫ ਕਰੋ। ਆਓ ਅਗਲਾ ਸਮਾਂ, ਸੋ 2-2, 4-4 ਮਿੰਟ ਸਤਿਕਾਰਯੋਗ ਭਾਈ ਲਖਵਿੰਦਰ ਸਿੰਘ ਜੀ, ਭਾਈ ਦਲੇਰ ਸਿੰਘ ਜੀ, ਸੋ ਸੰਗਤਾਂ ਦੇ ਰੂਬਰੂ ਹੋਣਗੇ। ਸੋ ਬੇਨਤੀ ਕਰਦਾ ਮੈਂ ਸੈਕਟਰੀ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਨੂੰ ਸੰਗਤਾਂ ਦਾ ਧੰਨਵਾਦ ਕਰਨ ਅੱਜ ਦੇ ਦਿਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।